ਰਹੇ ਹੋ ਦੇਸ਼ ਦੁਨੀਆ ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਣਦੇਓ। ਅੱਜ ਦੇਸ਼ ਦੇ ਮਹਾਨ ਸ਼ਹੀਦ ਭਗਤ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਸਾਬਕਾ ਵਿਧਾਇਕ ਲਖਵੀਰ ਸਿੰਘ ਜੀ ਲੱਖਾ ਦੋਰਾਹਾ ਦੇ ਇੱਕ ਕੈਂਪ, ਬਲੱਡ ਕੈਂਪ ਦੇ ਵਿੱਚ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਜੀ ਦੇਸ਼ ਦੇ ਮਹਾਨ ਸ਼ਹੀਦ ਭਗਤ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹੋ, ਨੌਜਵਾਨਾਂ ਨੂੰ ਉਹਨਾਂ ਦੀ ਸ਼ਹੀਦੀ ਦਿਹਾੜੇ ਦੇ ਉੱਤੇ ਕੀ ਸੰਦੇਸ਼ ਦੇਣਾ ਚਾਹੋਗੇ?
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਜਿਨ੍ਹਾਂ ਨੇ ਦੇਸ਼ ਕੌਮ ਲਈ ਉਹ ਜੰਜੀਰਾਂ ਤੋੜੀਆਂ ਜਿਹੜਾ ਸਦੀਆਂ ਤੋਂ ਗੁਲਾਮ ਸੀ ਭਾਰਤ। 200 ਸਾਲ ਅੰਗਰੇਜ਼ਾਂ ਨੇ ਭਾਰਤ ਤੇ ਰਾਜ ਕੀਤਾ। ਉਹ ਗੁਲਾਮੀ ਦੀਆਂ ਜੰਜੀਰਾਂ ਤੋੜਨ ਨੂੰ ਜਿਹੜਾ ਮੁੱਢ ਬੰਨ੍ਹਿਆ, ਉਹ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ, ਸਰਦਾਰ ਕਰਤਾਰ ਸਿੰਘ ਸਰਾਭਾ, ਇਹਨਾਂ ਦੇਸ਼ ਭਗਤਾਂ ਨੇ ਮੁੱਢ ਬੰਨ੍ਹਿਆ ਸੀ। ਜਦੋਂ ਸਾਡੇ ਨੌਜਵਾਨ ਕਿਸੇ ਵੀ ਕ੍ਰਾਂਤੀਕਾਰੀ ਫੈਸਲੇ ਲੈਂਦੇ ਨੇ ਤਾਂ ਪਬਲਿਕ, ਤਾਂ ਲੋਕ ਉਹਨਾਂ ਦੇ ਮਗਰ ਲੱਗਦੇ ਨੇ। ਅੱਜ 100 ਸਾਲ ਦੇ ਕਰੀਬ ਹੋਣ ਵਾਲਾ, 1931 ਚ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਨੂੰ ਫਾਂਸੀ ਦਿੱਤੀ ਸੀ, ਤਾਂ ਅੱਜ ਵੀ ਉਹਨਾਂ ਦੀਆਂ ਰਚਨਾਵਾਂ ਲਿਖੀਆਂ ਹੋਈਆਂ ਜਾਂ ਉਹਨਾਂ ਦੀ ਸੋਚ ਤੇ ਸਾਡੀ ਨੌਜਵਾਨ ਵਰਗ ਪੂਰਾ ਪਹਿਰਾ ਦੇ ਰਿਹਾ। ਜਿਸ ਤਰ੍ਹਾਂ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਉਹਨਾਂ ਦੀ ਸੋਚ ਨੂੰ ਸਮਰਪਿਤ ਆ ਵੀ ਉਹਨਾਂ ਦੇ ਖੂਨ ਅੰਦਰ, ਉਹਨਾਂ ਦੇ ਕਣ ਕਣ ਵਿੱਚ ਦੇਸ਼ ਪ੍ਰਤੀ ਭਗਤੀ ਸੀ, ਦੇਸ਼ ਪ੍ਰਤੀ ਜਜ਼ਬਾ ਸੀ, ਸਮਾਨਤਾ, ਸੁਤੰਤਰਤਾ ਦੀ ਗੱਲ ਕਰਦੇ ਸੀ। ਉਹ ਤੇ ਅੱਜ ਸਾਡੇ ਸਮਾਜ ਨੂੰ ਪਹਿਰਾ ਦੇਣ ਦੀ ਲੋੜ ਆ। ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਜਿਹੜਾ ਦੇਸ਼ ਤੇ ਪੰਜਾਬ ਸਿਰਜਣਾ ਚਾਹੁੰਦੇ ਸੀ, ਅੱਜ ਉਹਦੇ ਵਿੱਚ ਸਾਨੂੰ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਤੇ ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਤੇ ਫੁੱਲ ਚੜ੍ਹਾ ਕੇ ਉਹਨਾਂ ਨੂੰ ਆਪਣੇ ਸ਼ਹੀਦ ਮੰਨ ਕੇ ਉਹਨਾਂ ਤੇ ਪਹਿਰਾ ਦੇਣ ਦੀ ਜ਼ਰੂਰਤ ਹੈ।
ਭਗਤ ਸਿੰਘ ਜੀ ਇੱਕ ਸੋਚ ਲੈ ਕੇ ਚੱਲੇ ਸੀ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ, ਬਰਾਬਰਤਾ ਦੀ ਗੱਲ ਕਰਦੇ ਹੋ ਜਾਂ ਅਨਪੜ੍ਹਤਾ ਦੂਰ ਕਰਨ ਦੀ ਗੱਲ ਕਰਦੇ ਹਾਂ ਆਪਾਂ, ਤੇ ਕੀ ਅੱਜ ਬੇਰੁਜ਼ਗਾਰੀ ਆ ਜਾਂ ਹੋਰ ਸਮੱਸਿਆਵਾਂ ਨੇ, ਉਹ ਜਿਹੜੀਆਂ ਚੀਜ਼ਾਂ ਤੇ ਆਪਾਂ ਨੇ ਮਤਲਬ ਦੇਸ਼ ਨੇ ਹੋਲਡ ਕਰ ਲਿਆ, ਉਹ ਸੋਚ ਦੇ ਉੱਤੇ ਅੱਜ ਆਪਾਂ ਇਹ ਪੂਰਾ ਉਤਰ ਰਹੇ ਹਾਂ ਜੀ?
ਦੇਖੋ, ਬਹੁਤ ਸਾਰੀਆਂ ਗੱਲਾਂ ਪੂਰੀਆਂ ਵੀ ਹੋਈਆਂ ਨੇ, ਪਰ ਬਹੁਤ ਜ਼ਿਆਦਾ ਅੱਜ ਜ਼ਰੂਰਤ ਆ ਪੂਰੀਆਂ ਕਰਨ ਦੀ। ਜਿਸ ਤਰ੍ਹਾਂ ਨੌਜਵਾਨ ਵਰਗ ਆ ਸਾਡਾ, ਅੱਜ ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਮੁਹੱਈਆ ਕਰਾਉਣ ਲਈ ਸਰਕਾਰਾਂ ਨੂੰ ਚਾਹੀਦਾ ਵੀ ਉਹਨਾਂ ਦੀ ਵਿਉਂਤਬੰਦੀ ਕੀਤੀ ਜਾਵੇ। ਸਰਕਾਰ ਅਨਪੜ੍ਹਤਾ ਖਤਮ ਕਰੂਗੀ ਤਾਂ ਰੁਜ਼ਗਾਰ ਮਿਲੂਗਾ, ਰੁਜ਼ਗਾਰ ਦੇਣ ਲਈ ਸਾਧਨ ਮੁਹੱਈਆ ਚਾਹੀਦੇ ਨੇ। ਸੋ ਸਰਕਾਰਾਂ ਨੂੰ ਆਪਣੇ ਐਡੇ ਬਜਟ ਰੱਖਣੇ ਚਾਹੀਦੇ ਨੇ ਸਰਕਾਰੀ ਨੌਕਰੀਆਂ ਲਈ, ਜਿਹੜੀਆਂ ਹੋਰ ਚੀਜ਼ਾਂ ਲਈ, ਐਡਵਰਟਾਈਜ਼ਮੈਂਟ ਲਈ ਜਾਂ ਕਿਸੇ ਹੋਰ ਸਾਧਨਾਂ ਲਈ ਰੱਖਦੇ ਨੇ, ਉਹਨਾਂ ਨੂੰ ਬੰਦ ਕਰਕੇ ਸਿਰਫ ਤੇ ਸਿਰਫ ਸਰਕਾਰ ਦੀ ਦਿੱਖ ਨੂੰ ਦਿਖਾਉਣ ਲਈ, ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣ ਲਈ, ਰੋਜ਼ਗਾਰ ਦੇ ਸਾਧਨ ਮੁਹੱਈਆ ਕਰਾਉਣ ਲਈ ਉਹਨਾਂ ਨੂੰ ਬਜਟ ਵੱਖਰੇ ਤੌਰ ਤੇ ਰੱਖਣੇ ਚਾਹੀਦੇ ਨੇ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨ ਸਾਥੀਆਂ ਨੂੰ ਬੇਨਤੀ ਹੈ ਤੇ ਇਹੀ ਵੀ ਸਾਰੇ ਰਲ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਕਿਰਦਾਰ ਨੂੰ ਦੇਖੀਏ, ਉਹਨੂੰ ਪੜ੍ਹੀਏ, ਉਹਨਾਂ ਦੀ ਕੀ ਸੋਚ ਤੇ ਉੱਤੇ ਪਹਿਰਾ ਦੇਣ ਦਾ ਯਤਨ ਕਰੀਏ।
ਸੁਸਾਇਟੀ ਸੰਸਥਾ ਦੇ ਸੈਕਟਰੀ ਦੇ ਨਾਲ ਗੱਲ ਕਰਦੇ ਹਾਂ, ਜਿਨ੍ਹਾਂ ਦਾ ਇੱਕ ਯੋਗ ਉਪਰਾਲਾ ਇੱਥੇ ਖੂਨਦਾਨ ਕੈਂਪ ਸ਼ਹੀਦ ਆਜਮ ਭਗਤ ਸਿੰਘ ਦੀ ਯਾਦ ਨੂੰ ਲਗਾਇਆ ਗਿਆ, ਨਾਲ ਬੂਟਿਆਂ ਦਾ ਵੀ ਲੰਗਰ ਲਗਾਇਆ ਗਿਆ। ਕਿਸ ਤਰ੍ਹਾਂ ਦਾ ਰੁਝਾਨ ਹੈ ਜੀ ਤੁਹਾਨੂੰ ਦੇਖਣ ਨੂੰ ਮਿਲਿਆ?
ਸਾਨੂੰ ਬਹੁਤ ਵਧੀਆ ਰੁਝਾਨ ਮਿਲਿਆ ਹੈਗਾ ਤੇ ਇਸ ਸਮੇਂ ਸਵੇਰੇ ਇੱਥੇ ਹਰਜੀਵਨਪਾਲ ਸਿੰਘ ਗਿੱਲ ਪਹੁੰਚੇ ਸੀਗੇ ਤੇ ਉਸ ਤੋਂ ਬਾਅਦ ਐਮਐਲਏ ਸਰਦਾਰ ਬਲਵਿੰਦਰ ਸਿੰਘ ਜੀ ਗਿਆਸਪੁਰਾ ਪਹੁੰਚੇ ਹੈ। ਉਹ ਤੋਂ ਇਲਾਵਾ ਆਪਣੇ ਐਮਐਲਏ ਕਾਂਗਰਸ ਦੇ ਲਖਵੀਰ ਸਿੰਘ ਲੱਖਾ ਪਹੁੰਚੇ ਹੈ ਤੇ ਸ਼ਹਿਰ ਦੇ ਪ੍ਰਧਾਨ ਜੀ ਮਲਵਿੰਦਰ ਸ਼ਹਿਰ ਦੇ ਪਲਵਿੰਦਰ ਪੱਪੂ ਜੀ ਪਹੁੰਚੇ ਆ ਤੇ ਮਨੀਸ਼ ਤਿਵਾੜੀ ਜੀ ਤੇ ਕਾਫੀ ਲੋਕ ਇੱਥੇ ਜਿਨ੍ਹਾਂ ਨੇ ਆ ਕੇ ਇੱਥੇ ਹਾਜ਼ਰੀ ਲਵਾਈ। ਇਹ ਕੈਂਪ ਜਿਹੜਾ ਸੀਗਾ ਸਾਡਾ ਨਿਰੋਲ ਭਗਤ ਸਿੰਘ ਸ਼ਹੀਦੀ ਨੂੰ ਸਮਰਪਿਤ ਸੀਗਾ, ਕਿਉਂਕਿ 1972 ਦੇ ਵਿੱਚ ਜਿਹੜਾ ਇਹ ਦੁਰਾਹੇ 'ਚ ਬੁੱਤ ਲੱਗਿਆ ਸੀਗਾ, ਉਹ ਤੋਂ ਪਹਿਲਾਂ ਕਦੇ ਵੀ ਇੱਥੇ ਕੈਂਪ ਨਹੀਂ ਲੱਗਿਆ ਹੈਗਾ। ਇਹ ਪਹਿਲਾ ਕੈਂਪ ਜਿਹੜਾ ਸੀ ਇਹਦੇ ਆਜ਼ਮ ਸਾਹਿਬ ਭਗਤ ਸਿੰਘ ਦੀ ਸ਼ਹੀਦੀ ਨੂੰ ਸਮਰਪਿਤ ਉਹਨਾਂ ਦੇ ਇੱਥੇ ਸ਼ਹੀਦੀ ਬੁੱਤ ਦੇ ਨੇੜੇ ਲੱਗਿਆ ਹੈਗਾ।
ਨਾਲੇ ਇਸ ਤਰ੍ਹਾਂ ਵੀ ਕਿ ਜਿਹੜੀ ਤੁਹਾਡੀ ਸੰਸਥਾ ਇਹ ਪੁਰਾਣਾ ਖੂਨਦਾਨ ਕਾਫੀ ਲੰਬੇ ਟਾਈਮ ਤੋਂ ਖੂਨ ਦਾ ਕੈਂਪ ਲਗਾ ਰਹੀ ਹੈ ਤੁਹਾਡੀ ਸੰਸਥਾ।
ਸਾਨੂੰ 1992 ਤੋਂ ਪਹਿਲਾਂ ਦੇ ਕੈਂਪ ਲੱਗ ਰਹੇ ਸਾਡੀ ਸੰਸਥਾ ਵੱਲੋਂ ਤੇ 1992 ਚ ਮੈਂ ਲੱਗਿਆ ਸੀਗਾ, ਜਦ ਤੋਂ ਮਤਲਬ ਰੈਗੂਲਰਲੀ ਚੱਲ ਰਿਹਾ ਹੈ। ਸਿਰਫ ਆਹ ਕਰੋਨਾ ਕਾਲ ਥੋੜ੍ਹਾ ਜਿਹਾ ਘੱਟ ਗਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਰੈਗੂਲਰ ਹੀ ਹੈ।
ਗੁਰਮੀਤ ਜੀ, ਅੱਜ ਕਿੰਨੀਆਂ ਯੂਨਿਟਾਂ ਨੇ ਜਿਹੜੀਆਂ ਮਤਲਬ ਹੋਈਆਂ ਨੇ?
ਮਤਲਬ 51 52 ਯੂਨਿਟਾਂ ਇਸ ਟਾਈਮ ਤੱਕ ਹੋ ਚੁੱਕੀਆਂ ਨੇ ਤੇ ਬਾਕੀ ਅੱਗੇ ਰੁਝਾਨ ਲੋਕਾਂ ਦਾ ਸਾਰਾ ਚੱਲਦਾ।
ਵਾਤਾਵਰਨ ਨੂੰ ਸਾਫ਼ ਸੁਥਰਾ ਰਹਿਣ ਲਈ ਲੰਗਰ ਵੀ ਲਗਾਇਆ ਜਾ ਰਿਹਾ ਬੂਟਿਆਂ ਦਾ, ਤੇ ਉਹਦੇ ਲਈ ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦਓਗੇ ਤੇ ਕੀ ਕਹਿਣਾ ਚਾਹੋਗੇ ਕਿ ਵੀ ਇਹਨਾਂ ਨੂੰ ਯਕੀਨੀ ਵੀ ਬਣਾਇਆ ਜਾਵੇ ਇਹਨਾਂ ਦੀ ਪਾਲਣ ਪੋਸ਼ਣ ਨੂੰ?
ਮੈਂ ਤਾਂ ਇਹ ਕਹੂੰਗਾ ਚਾਹੇ ਬੂਟਾ ਬੰਦਾ ਇੱਕ ਦੀ ਜ਼ਿੰਦਗੀ ਦੇ ਵਿੱਚ ਦੋ ਬੂਟੇ ਲਾਵੇ, ਕਿਉਂਕਿ ਇੱਕ ਬੂਟਾ ਦੋ ਬੂਟੇ ਹਰ ਮਤਲਬ ਜਿਹੜਾ ਇਨਸਾਨ ਦੇ ਕੰਮ ਆਉਂਦੇ ਆ। ਸਾਲ ਦੇ ਵਿੱਚ ਉਮਰ ਦੇ ਵਿੱਚ ਦੋ ਤਿੰਨ ਬੂਟੇ ਲੱਗ ਜਾਂਦੇ ਆ, ਕਿਉਂਕਿ ਜਦੋਂ ਬੰਦਾ ਜੰਮਦਾ ਉਸ ਤੋਂ ਲੈ ਕੇ ਮਤਲਬ ਕਿਰਿਆਕਰਮ ਤੱਕ ਸਾਨੂੰ ਲੱਕੜ ਦੀ ਜ਼ਰੂਰਤ ਪੈਂਦੀ ਹੈ ਤੇ ਲੱਕੜ ਨਹੀਂ ਹੋਊਗੀ ਤਾਂ ਕਿਰਿਆਕਰਮ ਕਿੱਦਾਂ ਹੋਊਗਾ? ਤੇ ਕਈ ਦੇਖਿਆ ਕਿ ਸਿਲੰਡਰ ਲਾਉਂਦੇ ਆ, ਕੁਛ ਹੋਰ ਲਾਉਂਦੇ ਆ, ਉਹ ਨਹੀਂ ਕਾਮਯਾਬ ਰਹਿੰਦੇ ਹੈਗੇ। ਤੇ ਬੇਨਤੀ ਇਹੀ ਆ ਵੀ ਦੇਖੋ ਬਾਲਣ ਹੋਊਗਾ ਤਦ ਹੀ ਸੰਸਕਾਰ ਹੋਊਗਾ, ਕਿਉਂ ਸਾਡੇ ਸਿੱਖੀ ਰੀਤੀ ਰਿਵਾਜ ਮੁਤਾਬਕ ਅਸੀਂ ਲੋਕਾਂ ਦਾ ਸੰਸਕਾਰ ਕਰਦੇ ਹਾਂ। ਠੀਕ ਹੈ, ਮੈਂ ਤਾਂ ਇਹ ਕਹੂੰਗਾ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ, ਪਾਲਣੇ ਚਾਹੀਦੇ ਆ। ਜ਼ਿੰਦਗੀ ਘੱਟੋ ਘੱਟ ਦੋ ਬੂਟੇ ਤਾਂ ਲਾ ਕੇ ਆਪਣਾ ਬੰਦਾ ਪਾਲੇ, ਇੰਨਾ ਹੀ ਬਹੁਤ ਆ।
ਤੁਹਾਨੂੰ ਅੱਜ ਕਿਹੜੀ ਜਿਹੜੀ ਸੰਸਥਾ ਮੈਡੀਕਲ ਦੀ, ਇਹ ਕਿਹੜੀ ਇੱਥੇ ਖੂਨਦਾਨ ਲੈਣ ਦੇ ਲਈ ਆਈ ਹੋਈ ਆ?
ਇਹ ਦੀਪ ਹਸਪੀਟਲ ਦੇ ਜਿਹੜੇ ਹੈਗੇ ਆ ਲੁਧਿਆਣੇ ਤੋਂ, ਉਹ ਸੰਸਥਾ ਸਾਡੇ ਕੋਲ ਹਸਪਤਾਲ ਤੋਂ ਪਹੁੰਚੀ ਆ ਥੈਲਸੀਮੀਆ ਪੇਸ਼ੈਂਟਾਂ ਲਈ ਖਾਸ ਕਰਕੇ, ਕਿਉਂਕਿ ਗਰਮੀ ਦਾ ਸੀਜ਼ਨ ਹੁੰਦਾ ਤੇ ਇਹਨਾਂ ਦਾ ਬਲੱਡ ਨਹੀਂ ਬਣਦਾ। ਥੈਲਸੀਮੀਆ ਪੇਸ਼ੈਂਟ ਦੇ ਜਿਹੜੇ ਇਹਨਾਂ ਨੂੰ ਰੈਗੂਲਰ ਚੜਾਉਣਾ ਪੈਂਦਾ ਹੈਗਾ।
ਜਿਸ ਤਰ੍ਹਾਂ ਆਖਿਆ ਜਾਂਦਾ ਖੂਨਦਾਨ ਇੱਕ ਮਹਾਂਦਾਨ ਹੈ ਅਤੇ ਜਿਹੜੇ ਪੌਦੇ ਨੇ ਇਹਨਾਂ ਨੇ ਜਿੱਦਾਂ ਆਖਿਆ ਕਿ ਇਹ ਬੰਦੇ ਦੇ ਜਨਮ ਤੋਂ ਲੈ ਕੇ ਮਰਨ ਤੱਕ ਸਹਾਈ ਹੁੰਦੇ ਨੇ, ਇਹਨਾਂ ਦੇ ਜਿਹੜਾ ਹੈਗਾ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਨੇ, ਉਹਨਾਂ ਨੂੰ ਪਾਲਣ ਪੋਸ਼ਣ ਕਰਨਾ ਚਾਹੀਦਾ। ਖੂਨਦਾਨ ਕੈਂਪ ਨੂੰ ਲੈ ਕੇ ਅਤੇ ਜਿਹੜਾ ਇਹ ਲੰਗਰ ਲਗਾਇਆ ਗਿਆ, ਸੰਸਥਾ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਜਥੇਦਾਰ ਸਾਹਿਬ?
ਇਹ ਜੀ ਮੈਂ ਤਾਂ ਧੰਨਵਾਦੀ ਹਾਂ ਸੰਸਥਾ ਦਾ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ। ਤਕਰੀਬਨ ਮੈਨੂੰ ਆਰਮੀ ਤੋਂ ਬਾਅਦ 1992 ਤੋਂ ਲੈ ਕੇ ਮੈਂ ਦੋਰਾਹੇ ਦੇ ਨਾਲ ਜੁੜਿਆ ਹਾਂ। ਜਦੋਂ ਆਪਣੇ ਪੰਜਾਬ ਦੇ ਡੀਜੀਪੀ ਵਿਰਕ ਸਾਹਿਬ ਹੁੰਦੇ ਸੀਗੇ, ਮੈਂ ਗੱਲ ਕਰ ਲਵਾਂ, ਉਸ ਤੋਂ ਬਾਅਦ ਬਹੁਤ ਅੜਚਣਾਂ ਵੀ ਆਈਆਂ, ਕੰਮ ਰੁਕਿਆ ਵੀ, ਚੱਲਿਆ ਵੀ। ਉਸ ਤੋਂ ਬਾਅਦ ਇਸ ਵਾਰ ਮੈਨੂੰ ਸੱਦਾ ਪੱਤਰ ਦਿੱਤਾ ਗਿਆ ਬਾਈ ਗੁਰਮੀਤ ਜੀ ਵੱਲੋਂ ਵੀ ਫੌਜੀ ਸਾਹਿਬ ਤੁਸੀਂ ਵੀ ਆ ਕੇ ਜ਼ਰੂਰ ਦਰਸ਼ਨ ਦੇਣੇ ਨੇ, ਮੁੰਡਿਆਂ ਨੂੰ ਪ੍ਰੇਰੋ ਵੀ ਆਪਣਾ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲੈਣ ਤੇ ਜਿਹੜਾ ਬੂਟਿਆਂ ਦਾ ਲੰਗਰ ਲਾਇਆ ਉਹਦੇ ਵਿੱਚ ਵੀ ਆਪਾਂ ਹਿੱਸਾ ਲਈਏ। ਤੇ ਮੇਨ ਜਿਹੜਾ ਕਾਰਨ ਮੁੱਖ ਅਸੀਂ ਰੱਖਦਾ ਜੀ, ਇਹਦਾ ਉਪਰਾਲਾ ਇਹ ਵੀ ਹੈ ਜੀ, ਇਹ ਇੱਕ ਅੱਛਾ ਮੈਸੇਜ ਆਊਗਾ ਕਿਉਂਕਿ ਜਿਹੜਾ ਨਸ਼ਿਆਂ ਦਾ ਜਿਹੜਾ ਚੱਲ ਰਿਹਾ ਰੁਝਾਨ, ਉਹਦੇ ਲਈ ਵੀ ਵਿਸ਼ੇਸ਼ ਅਸੀਂ ਉਪਰਾਲਾ ਕੀਤਾ। ਨਾਲ ਨਾਲ ਅਸੀਂ ਨਸ਼ਿਆਂ ਦੇ ਖਿਲਾਫ ਵੀ ਬੋਲਦਾ ਵੀ ਭਾਈ ਨਸ਼ੇ ਮੁੰਡਿਆਂ ਨੂੰ ਕਹਿੰਦੇ ਵੀ ਛੱਡੋ ਭਾਈ, ਚੰਗੇ ਰਸਤੇ ਪਰੋ, ਚੰਗੇ ਕੰਮ ਕਰੋ, ਦੇਸ਼ ਕੌਮ ਦਾ ਜਿਹੜਾ ਨਾਂ ਆ ਉਹ ਆਪਾਂ ਚਮਕਾਉਣਾ। ਕਿਉਂਕਿ ਪਾਰਟੀਆਂ ਦਾ ਹੁਣ ਦੇਖ ਹੀ ਰਹੇ ਹੋ ਜੀ ਕੀ ਕੁਛ ਪੰਜਾਬ ਦੇ ਵਿੱਚ ਹੋ ਰਿਹਾ। ਮੈਂ ਕਿਸੇ ਦਾ ਨਾਂ ਲਏ ਤੋਂ ਬਿਨਾਂ ਕਹਾਂ ਵੀ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ, ਪੰਜਾਬ ਨੂੰ ਸਾਂਭਣ ਦੀ ਲੋੜ ਆ। ਭਗਤ ਸਿੰਘ ਵੀਰ ਜੀ ਉਹਨਾਂ ਜਿਹੜਾ ਦੇਖੋ ਕੁਰਬਾਨੀ ਦੇ ਦਿੱਤੀ ਆ, ਵੱਡੀ ਕੁਰਬਾਨੀ ਸੀ, ਉਹਨੂੰ ਮੁੱਖ ਰੱਖਦੇ ਆ ਆਪਾਂ ਉਹਨਾਂ ਦੇ ਜਿਹੜੇ ਇਹਨਾਂ ਨੇ ਪੂਰਨੇ ਪਾਏ ਨੇ ਉਹ 'ਤੇ ਚੱਲਣ ਦੀ ਕੋਸ਼ਿਸ਼ ਹੈ, ਇੱਕ ਨੌਜਵਾਨਾਂ ਨੂੰ ਤੋਰਨ ਦੀ ਕੋਸ਼ਿਸ਼ ਹੈ ਜੀ।
ਅੱਜ ਇਸ ਸੰਸਥਾ ਵੱਲੋਂ ਦੋਰਾਹਾ ਦੇ ਵਿਖੇ ਖੂਨਦਾਨ ਕੈਂਪ ਸ਼ਹੀਦ ਆਜ਼ਮ ਭਗਤ ਸਿੰਘ ਦੀ ਯਾਦ ਨੂੰ ਸਮਰਪਿਤ ਲਗਾਇਆ ਗਿਆ। ਉੱਥੇ ਵਾਤਾਵਰਣ ਦੀ ਸੁੱਧਤਾ ਦੇ ਲਈ ਇਹਨਾਂ ਨੇ ਬੂਟਿਆਂ ਦਾ ਲੰਗਰ ਵੀ ਲਗਾਇਆ। ਜਿਸ ਤਰ੍ਹਾਂ ਕਿ ਗੁਰਮੀਤ ਸੈਕਟਰੀ ਸਾਹਿਬ ਨੇ ਦੱਸਿਆ ਕਿ ਇੱਥੇ ਬੜਾ ਰੁਝਾਨ ਦੇਖਣ ਨੂੰ ਮਿਲਿਆ। ਹਲਕਾ ਵਿਧਾਇਕ ਇੰਜੀਨੀਅਰ ਮਨਮਿੰਦਰ ਸਿੰਘ ਗਿਆਸਪੁਰਾ ਪਹੁੰਚੇ, ਉਹਨਾਂ ਦੇ ਨਾਲ ਸਾਥੀ ਸੀਗੇ ਜਿਹੜੇ ਨਗਰ ਕੌਂਸਲ ਪ੍ਰਧਾਨ ਸੁਦਰਸ਼ਨ ਕੁਮਾਰ ਪੱਪੂ, ਚੇਅਰਮੈਨ ਬੂਟਾ ਸਿੰਘ ਰਾਣੋ, ਪ੍ਰਧਾਨ ਬੋਬੀ ਤਿਵਾੜੀ ਕਪਲਾ, ਕੈਪਟਨ ਆਪਣੇ ਕੌਂਸਲਰ ਰਿੰਕਾ ਤੇ ਇਸ ਤੋਂ ਇਲਾਵਾ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ, ਹਰਜੀਵਨਪਾਲ ਸਿੰਘ ਜੀ ਗਿੱਲ ਤੇ ਉਹਨਾਂ ਦੇ ਨਾਲ ਸਾਥੀ ਮਨਦੀਪ ਸਿੰਘ ਮੰਗਟ ਰੁਬਲ ਜੀ ਅਤੇ ਆਪਣੇ ਡਾਕਟਰ ਰਿੱਕੀ ਆਪਣੇ ਵੈਕਟਰ ਸਾਹਿਬਾਨ ਇੱਥੇ ਪਹੁੰਚੇ ਨੇ। ਤੇ ਇੱਥੇ ਬੜਾ ਹੀ ਬਲੱਡ ਕੈਂਪ ਦੇ ਵਿੱਚ ਜਿਹੜਾ ਉਤਸ਼ਾਹ ਹੈਗਾ ਇਹ ਸੰਗਤਾਂ ਦਾ ਦੇਖਣ ਨੂੰ ਮਿਲਿਆ। ਸਮਾਜ ਸੇਵੀ ਇੰਜੀਨੀਅਰ ਜਗਦੇਵ ਸਿੰਘ ਜੀ ਬੋਪਾਰਾਏ ਇਸ ਫੰਕਸ਼ਨ ਦੇ ਉੱਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਸਰ, ਇੱਥੇ ਬੂਟਿਆਂ ਦਾ ਲੰਗਰ ਵੀ ਲਗਾਇਆ ਜਾ ਰਿਹਾ ਤੇ ਨਾਲ ਨਾਲ ਸ਼ਹੀਦਾਂ ਨੂੰ ਸਮਰਪਿਤ ਖੂਨਦਾਨ ਕੈਂਪ ਦਾ ਆਯੋਜਨ ਵੀ ਕੀਤਾ ਜਾ ਰਿਹਾ। ਇਸ ਉਪਰਾਲੇ ਨੂੰ ਸਰ ਤੁਸੀਂ ਕਿਵੇਂ ਦੇਖ ਰਹੇ ਹੋ?
ਬਹੁਤ ਵਧੀਆ ਉਪਰਾਲਾ ਜੀ, ਸਾਰੀ ਕਮੇਟੀ ਦਾ, ਸਾਰੇ ਭਰਾਵਾਂ ਦਾ, ਜਿੰਨੇ ਵੀ ਭਰਾ ਇੱਥੇ ਪਹੁੰਚੇ ਨੇ, ਸਾਨੂੰ ਸਾਰਿਆਂ ਨੂੰ ਇਹਦਾ ਸਹਿਯੋਗ ਦੇਣਾ ਚਾਹੀਦਾ।
ਔਰ ਬੂਟਿਆਂ ਨੂੰ ਸੰਭਾਲਣਾ ਔਰ ਬੂਟਿਆਂ ਨੂੰ ਲਗਾਉਣਾ, ਇਹ ਵੀ ਸਾਡੇ ਸਾਰਿਆਂ ਦੇ ਮਨ ਦੇ ਵਿੱਚ ਹੋਣਾ ਚਾਹੀਦਾ ਹੈ। ਹਰੇਕ ਬੰਦਾ ਬੂਟਾ ਲਗਾਵੇ, ਉਸ ਤੋਂ ਬਾਅਦ ਉਸ ਦੀ ਸੰਭਾਲ ਕਰੇ। ਕਿਉਂ ਸਾਡੀ ਜਿੰਨੀ ਹਵਾ ਹੈ, ਹਵਾ ਦੇ ਵਿੱਚ ਅਸੀਂ ਸਾਹ ਲੈਂਦੇ ਹਾਂ, ਆਕਸੀਜਨ, ਜਿੰਨਾ ਪ੍ਰਦੂਸ਼ਣ ਬੂਟਿਆਂ ਨੇ ਘਟਾਉਣਾ ਹੈ। ਜਿਸ ਤਰ੍ਹਾਂ ਇੱਕ ਤਰ੍ਹਾਂ ਦਾ ਬੂਟੇ ਜਿੱਥੇ ਜਿਸ ਜਗ੍ਹਾ 'ਤੇ ਬੂਟੇ ਜ਼ਿਆਦਾ ਨੇ, ਹਵਾ ਇੱਕ ਤਰ੍ਹਾਂ ਦੀ ਫਿਲਟਰ ਹੋ ਕੇ ਜਾ ਰਹੀ ਹੈ, ਡਸਟ ਆ ਜਿਹੜੀ ਪੱਤਿਆਂ 'ਤੇ ਵਹਿੰਦੀ ਜਾਂਦੀ ਹੈ, ਹਵਾ ਸਾਫ਼ ਵੀ ਹੁੰਦੀ ਹੈ। ਬਾਕੀ ਜਿਹੜੀ ਆਪਾਂ ਨੂੰ ਆਕਸੀਜਨ ਹੈ ਉਹਦਾ ਕੋਈ ਮੁੱਲ ਹੀ ਨਹੀਂ ਹੈ। ਸੋ ਇਸ ਕਰਕੇ ਇਹ ਜਿਹੜੀ ਜਿੰਨੀ ਵੀ ਕਮੇਟੀ ਹੈ, ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਔਰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ।
ਖੂਨਦਾਨ ਕੈਂਪ ਲਗਾਇਆ।
ਔਰ ਸਾਡੇ ਅੱਜ ਜਿਹੜਾ ਵਿਸ਼ੇਸ਼ ਆ ਜਿਹੜਾ ਦਿਨ ਹੈ, ਇਹ ਜਿਹੜਾ ਖੂਨਦਾਨ ਕੈਂਪ ਹੈ ਔਰ ਬੂਟਿਆਂ ਦਾ ਜਿਹੜਾ ਲੰਗਰ ਲਗਾਇਆ ਹੈ, ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਔਰ ਮੈਂ ਦੁਬਾਰਾ ਫਿਰ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਬੋਪਰਾ ਸਾਹਿਬ, ਭਗਤ ਸਿੰਘ ਇੱਕ ਸੋਚ ਸੀਗੀ ਹੈ ਨਾ, ਕਿ ਉਹ ਸੋਚ ਦੇ ਉੱਤੇ ਦੇਸ਼ ਨੂੰ ਕਿੰਨਾ ਚਿਰ ਹੋ ਗਿਆ ਆਜ਼ਾਦ ਹੋਏ ਨੂੰ, ਉਹ ਕੀ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਬਣੀਆਂ ਆਉਂਦੀਆਂ ਜਾਂਦੀਆਂ ਰਹੀਆਂ, ਤੇ ਕੀ ਉਹ ਸੋਚ ਦੇ ਉੱਤੇ ਅਸੀਂ ਪਹਿਰਾ ਦੇ ਕੇ ਦੇਸ਼ ਨੂੰ ਖੁਸ਼ਹਾਲ ਅਤੇ ਤਰੱਕੀ ਤੇ ਲੈ ਕੇ ਗਏ ਜਾਂ ਅਸੀਂ ਉਹ 'ਤੇ ਪਹਿਰਾ ਦੇ ਪਾਏ?
ਸਾਡੇ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਜੀ, ਉਸ ਦੇ ਵਿੱਚ ਬਹੁਤ ਕਮੀਆਂ ਨੇ। ਕਿਉਂ ਆਮ ਕਰਕੇ ਦੇਖਿਆ ਜਾਂਦਾ ਹੈ, ਜਦੋਂ ਵੀ ਕੋਈ ਰਾਜਨੀਤਿਕ ਪਾਰਟੀ ਵੋਟਾਂ ਮੰਗਦੀ ਹੈ, ਉਸ ਟਾਈਮ ਕਹਿੰਦੀ ਹੈ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਨਸ਼ਾ ਬੰਦ ਕਰ ਦਾਂਗੇ, ਜੇ ਕਰ ਦਾਂਗੇ, ਪਰ ਉਸ ਤੋਂ ਬਾਅਦ ਉਹ ਕੰਮ ਦੇ ਵਿੱਚ ਬਹੁਤੇ ਜ਼ਿਆਦਾ ਰਾਜਨੀਤਿਕ ਪਾਰਟੀਆਂ ਫੇਲ ਹੋਈਆਂ ਨੇ। ਉਸ ਦਾ ਕਾਰਨ ਇਹ ਹੈ ਵੀ ਜਦੋਂ ਉਹਨਾਂ ਦਾ ਕੋਈ ਨੇੜੇ ਦਾ ਬੰਦਾ ਅੱਗੇ ਆ ਜਾਂਦਾ ਹੈ, ਉਹ ਅੱਗੇ ਕਹਿੰਦਾ ਅਸੀਂ ਜੀ ਤੁਹਾਡੀ ਬਹੁਤ ਮਦਦ ਕਰੀ ਹੈ, ਅਸੀਂ ਤੁਹਾਨੂੰ ਵੋਟਾਂ ਬੜੀਆਂ ਪਾਈਆਂ ਨੇ, ਸਾਡੇ ਨਾਲ ਤੁਸੀਂ ਐਂ ਕਰੇਂਗੇ, ਉਹ ਤਾਂ ਸਾਨੂੰ ਤਾਂ ਭੁਲੇਖੇ ਦੇ ਵਿੱਚ ਆ ਗਿਆ। ਇਸ ਰੋਲ ਦੇ ਨੂੰ ਅਦਾ ਕਰਕੇ ਇਹ ਜਿਹੜੇ ਨਸ਼ੇ ਦੇ ਜਿਹੜੇ ਸਮਗਲਰ ਨੇ ਉਹ ਬਚਦੇ ਰਹਿੰਦੇ ਨੇ। ਸੋ ਇਸ ਕਰਕੇ ਇਹ ਜਦੋਂ ਜਿੰਨਾ ਚਿਰ ਆਪਣੇ ਲੋਕਾਂ ਦੇ ਵਿੱਚ ਜਾਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਸੁਧਾਰ ਨਹੀਂ ਹੁੰਦਾ, ਓਨਾ ਚਿਰ ਇਸ ਦਾ ਹੱਲ ਨਹੀਂ ਹੋ ਸਕਦਾ।
ਭਗਤ ਸਿੰਘ ਦੀ ਸੋਚ ਨੂੰ ਲੈ ਕੇ ਸਾਡੇ ਅੱਜ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਦੀ ਸੋਚ ਹੈ ਜਿਹੜੀ, ਉਹ ਸਿਰਫ ਦੇਸ਼ ਵਾਸਤੇ ਸੀ, ਨਾ ਕਿ ਆਪਣੇ ਆਪ ਵਾਸਤੇ ਸੀ। ਅੱਜ ਕੱਲ੍ਹ ਕਿਸੇ ਦੇ ਬੱਚੇ ਦੇ ਸੱਟ ਲੱਗ ਜਾਵੇ ਤੇ ਕਿਵੇਂ ਲੋਕ ਭੱਜੇ ਫਿਰਦੇ ਨੇ, ਬੜਾ ਦੁੱਖ ਲੱਗਦਾ। ਪਰ ਉਹ ਇੰਨੇ ਮਹਾਨ ਸੀ ਭਗਤ ਸਿੰਘ ਜੀ, ਜਵਾਨੀ ਦੇ ਵਿੱਚ ਉਹਨਾਂ ਦੇ ਮਨ ਦੇ ਵਿੱਚ ਇਹ ਆਇਆ ਵੀ ਸਾਡਾ ਜਿਹੜਾ ਦੇਸ਼ ਹੈ ਗੁਲਾਮ ਹੈ, ਇਸ ਨੂੰ ਅਸੀਂ ਆਜ਼ਾਦ ਕਰਨਾ ਹੈ। ਅਸੀਂ ਉਹਨਾਂ ਦੇ ਮਨ ਦੇ ਵਿੱਚ ਇਹ ਆਇਆ ਵੀ ਅਸੀਂ ਜਿਉਂਦੇ ਵੀ ਮਰਿਆਂ ਦੇ ਬਰਾਬਰ ਹੈ। ਇਹ ਸੋਚ ਨੂੰ ਲੈ ਕੇ ਉਹਨਾਂ ਨੇ ਭਰ ਜਵਾਨੀ ਦੇ ਵਿੱਚ ਆਪਣੀ ਸ਼ਹੀਦੀ ਦਿੱਤੀ।
ਜਦ ਗੁਲਾਮ।
ਮਤਲਬ ਗੁਲਾਮੀ ਲੋਕਾਂ ਨੂੰ ਇਸ ਗੱਲ ਨੂੰ ਪ੍ਰੇਰਿਤ ਵੀ ਕਰਿਆ, ਲੋਕਾਂ ਨੂੰ ਆਪਣੇ ਆਪ ਹੁਣ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ। ਸਾਰਿਆਂ ਦੇ ਧਿਆਨ ਰੱਖਣ ਦੀ ਲੋੜ ਹੈ। ਕੋਈ ਇਹ ਨਹੀਂ ਹੈਗਾ ਵੀ ਇਕੱਲਾ ਬੰਦਾ ਕੁਛ ਕਰ ਸਕਦਾ। ਸਾਰੀਆਂ ਰਾਜਨੀਤਿਕ ਪਾਰਟੀਆਂ ਜਾਂ ਜਿਹੜੇ ਆਪਣੇ ਨਵੀਆਂ ਪੀੜ੍ਹੀਆਂ ਨੇ, ਉਹਨੂੰ ਸਰਕਾਰਾਂ ਇਹ ਸੰਦੇਸ਼ ਦੇਣ ਵੀ ਇਸ ਦੇ ਜਿਹੜਾ ਸਾਡਾ ਸਮਾਜ ਹੈ ਜਾਂ ਸਾਡਾ ਦੇਸ਼ ਹੈ, ਇਸ ਨੂੰ ਆਜ਼ਾਦੀ ਲਿਆਉਣ ਦੇ ਵਿੱਚ ਭਗਤ ਸਿੰਘ ਜੀ ਦਾ ਕਿੱਡਾ ਵੱਡਾ ਰੋਲ, ਕੀ ਉਹਨਾਂ ਨੇ ਆਪਣੀ ਸਾਰਾ ਜੀਵਨ ਲਾ ਦਿੱਤਾ, ਆਪਣੀ ਜਵਾਨੀ ਵਾਰ ਦਿੱਤੀ। ਇਸ ਕਰਕੇ ਸਾਰੇ ਨੌਜਵਾਨਾਂ ਨੂੰ ਸਿੱਖਿਆ ਲੈਣ ਦੀ ਲੋੜ ਹੈ। ਧੰਨਵਾਦ।
ਧੰਨਵਾਦ ਜੀ।